ਇੱਕ ਵਾਰੀ ਇੱਕ ਮਹਾਤਮਾ ਹਜੂਰ ਸਾਹਿਬ ਨੂੰ ਜਾਂਦੇ ਨੇ, ਨਿਰਮਲੇ ਸੰਤ ਨੇ, ਨਾਲ ਮੰਡਲੀ ਹੈ। ਜਾਂਦੇ ਜਾਂਦੇ ਜਦ ਜੈਪੁਰ ਪਹੁੰਚਦੇ ਨੇ, ਉੱਥੇ ਪੁੱਛਿਆ ਵੀ ਇੱਥੇ ਕੋਈ ਸੰਤਾਂ ਸਾਧਾਂ ਦੇ ਰਹਿਣ ਵਾਸਤੇ ਥਾਂ ਵੀ ਹੈ ਭਾਈ? ਉੱਥੇ ਸ਼ਰਾਰਤੀ ਮੁੰਡੇ ਬੈਠੇ ਸੀ। ਕਹਿੰਦੇ ਬਾਬਾ ਜੀ ਸਪੈਸ਼ਲ ਥਾਂ ਹੈ ਸੰਤਾਂ ਵਾਸਤੇ। ਕਹਿੰਦੇ ਕਿਹੜਾ? ਕਹਿੰਦੇ ਨਾ ਕਿਸੇ ਨੂੰ ਪੁੱਛਣਾ ਪੈਂਦਾ, ਨਾ ਗਿਣਨਾ ਪੈਂਦਾ, ਕੁਛ ਨਹੀਂ ਹੈ। ਕਹਿੰਦੇ ਉਹ ਦੇਖੋ ਕੋਠੀ ਬਾਗ ਦੇ ਵਿੱਚ। ਕਹਿੰਦੇ ਕੋਈ ਪੁੱਛਣਾ ਨਹੀਂ ਕਿਸੇ ਨਾ, ਬਾਬਾ ਜੀ ਕੋਈ ਨਹੀਂ, ਅਸੀਂ ਆਹੀ ਦੱਸਣ ਵਾਸਤੇ ਇੱਥੇ ਬਹਿੰਦੇ ਹੁੰਦੇ ਹਾਂ ਵੀ ਜੇ ਕੋਈ ਸਾਧੂ ਸੰਤ ਆਵੇ ਉਹਨੂੰ ਦੱਸ ਦਈਏ ਵੀ ਇੱਥੇ ਜਾਓ, ਕੋਠੀ ਸਾਫ਼ ਕਰ ਲਓ ਤੇ ਉਹਦੇ 'ਚ ਰਿਹਾਇਸ਼ ਕਰੋ। ਸੰਤ ਚਲੇ ਗਏ, ਵਿਚਾਰ ਕਰਦੇ ਜਾਂਦੇ ਨੇ ਵੀ ਐ ਤਾਂ ਕੋਈ ਮਕਾਨ ਸੁੰਨੇ ਨਹੀਂ ਛੱਡਦੇ ਹੁੰਦਾ, ਕੋਈ ਨਾ ਕੋਈ ਗੱਲ ਭੇਤ ਹੈ ਇਸ ਗੱਲ 'ਚ। ਰੋਜ਼ ਤੁਰੇ ਫਿਰਦੇ ਸੀ, ਨਿੱਤ ਭਰਮਣ ਕਰਦੇ ਸੀ। ਤੇ ਅਖੀਰ ਕਹਿਣ ਲੱਗੇ ਚਲੋ ਦੇਖੋ ਜੋ ਕੁਛ ਹੋਏਗਾ। ਜਾ ਕੇ ਸਾਧੂਆਂ ਨੂੰ ਕਿਹਾ ਭਾਈ ਪਹਿਲਾਂ ਸਫਾਈ ਕਰੋ, ਚੰਗੀ ਤਰ੍ਹਾਂ ਸਾਫ਼ ਕਰੋ, 20-22 ਕਮਰਿਆਂ ਦੀ ਕੋਠੀ, ਕਮਰੇ ਛੱਡ ਲਓ, ਆਰਾਮ ਨਾਲ ਰਹੋ ਤੇ ਫਿਰ ਸਾਡੇ ਕੋਲ ਆ ਜਾਓ ਸਾਰੇ, ਪ੍ਰਸ਼ਾਦ ਪਾਣੀ ਛਕ ਲਓ, ਬਣਾ ਲਓ, ਤਿਆਰ ਕਰ ਲਓ। ਉਹਦੇ ਬਾਅਦ ਜਦੋਂ ਮਹਾਂਪੁਰਸ਼ਾਂ ਕੋਲ ਗਏ, ਸੂਰਜ ਛਿਪ ਗਿਆ, ਕਹਿਣ ਲੱਗੇ ਦੇਖੋ ਰਹਿਰਾਸ ਸਾਹਿਬ ਦਾ ਧਿਆਨ ਨਾਲ ਪਾਠ ਕਰਨਾ, ਫੇਰ ਪ੍ਰਸ਼ਾਦਾ ਛਕ ਕੇ ਸਿਮਰਨ ਕਰਨਾ, ਉਹਦੇ ਬਾਅਦ ਕੀਰਤਨ ਸੋਹਲਾ ਪੜ੍ਹਨਾ ਤੇ ਸਾਵਧਾਨੀ ਨਾਲ ਪੈਣਾ ਪ੍ਰੇਮੀਆਂ। ਕਹਿੰਦੇ ਮਹਾਰਾਜ ਕੋਈ ਗੱਲ ਹੈ? ਕਹਿੰਦੇ ਹਾਂ, ਗੱਲ ਦਾ ਪਤਾ ਲੱਗ ਜੂ। ਉਸ ਵੇਲੇ ਸਾਰੇ ਇਸੇ ਤਰ੍ਹਾਂ ਕਰਕੇ ਬਿਰਾਜ ਗਏ ਤੇ ਮਹਾਂਪੁਰਸ਼ ਬੈਠੇ ਨੇ। 11 ਵੱਜ ਗਏ ਰਾਤ ਦੇ। ਇਹਨੇ ਨੂੰ ਕੀ ਦੇਖਦੇ ਆ, ਇੱਕ ਬਹੁਤ ਵਿਕਰਾਲ ਰੂਹ ਉਸੇ ਕੋਠੀ ਦੇ ਕਮਰਿਆਂ ਚੋਂ ਨਿਕਲੀ ਤੇ ਸੰਤਾਂ ਕੋਲ ਕੰਬਦੀ ਕੰਬਦੀ ਆ ਗਈ, ਦੂਰੇ ਬਹਿ ਗਿਆ। ਮਹਾਤਮਾ ਕਹਿਣ ਲੱਗੇ ਤੂੰ ਕੌਣ ਹੈ? ਕਹਿੰਦਾ ਮਹਾਰਾਜ ਮੈਂ ਇਸ ਕੋਠੀ ਦਾ ਮਾਲਕ ਵੱਡਾ ਸੇਠ ਹਾਂ। ਕਹਿੰਦੇ ਕੀ ਗੱਲ ਤੂੰ ਇੱਥੇ ਰਹਿਣਾ ਹੈ? ਕਹਿੰਦਾ ਮੇਰੀ ਵਿਥਿਆ ਸੁਣੋ। ਕਹਿੰਦਾ ਮੈਂ ਇੱਥੇ ਰਹਿੰਦਾ ਸੀ, ਬੜਾ ਪਰਿਵਾਰ ਸੀ ਮੇਰਾ, ਕੋਠੀ ਉਹ ਏਡੀ ਬੜੀ ਮੈਂ ਬਣਾਈ ਵੀ ਸਾਰਾ ਪਰਿਵਾਰ ਰਹਿਣਾ। ਮੈਂ ਮਰ ਗਿਆ, ਮੇਰਾ ਧਿਆਨ ਕੋਠੀ 'ਚ ਰਹਿ ਗਿਆ ਤੇ ਮੈਂ ਪ੍ਰੇਤ ਬਣ ਗਿਆ, ਇੱਥੇ ਹੀ ਰਹਿਣਾ। ਦੁਖੀ ਮੈਂ ਬਹੁਤ ਹਾਂ ਮਹਾਂਪੁਰਸ਼ੋ, ਮੇਰੀ ਗਤੀ ਨਾ ਹੋਈ, ਮੈਂ ਆਪਣਾ ਸਾਰਾ ਹੀ ਪਰਿਵਾਰ ਮਾਰਤਾ, ਜਿੰਨੇ ਬੱਚੇ ਬੁੱਚੇ ਸੀ ਕੋਈ ਨਹੀਂ ਰਿਹਾ, ਖਾਲੀ ਹੋ ਗਈ ਕੋਠੀ। ਉਹਦੇ ਬਾਅਦ ਇਸ ਕੋਠੀ 'ਚ ਪਸ਼ੂ ਆ ਗਿਆ, ਪਸ਼ੂ ਮਰ ਗਿਆ, ਕੋਈ ਪੰਛੀ ਉੜ ਕੇ ਬਹਿ ਗਿਆ, ਉਹ ਮਰ ਗਿਆ। ਮੇਰੀ ਬਿਰਤੀ ਕਰੂਰ ਸੀ ਤੇ ਜੇ ਕੋਈ ਸਾਧੂ ਮਹਾਤਮਾ ਕੋਈ ਠਹਿਰਨ ਵਾਲਾ ਆ ਗਿਆ ਰਾਤ ਨੂੰ, ਮੈਂ ਮੰਜੇ ਮੁੰਜੇ ਮਾਰ ਦਿੰਦਾ ਸੀ ਜਾਂ ਮੈਂ ਮਾਰ ਦਿੰਦਾ ਸੀ ਉਹਨੂੰ। ਕਹਿੰਦਾ ਹੁਣ ਵੀ ਉਹ ਮੁੰਡੇ ਉੱਥੇ ਬੈਠੇ ਨੇ ਜਿਨ੍ਹਾਂ ਨੇ ਤੁਹਾਨੂੰ ਭੇਜਿਆ। ਕਹਿੰਦਾ ਫੇਰ ਉਹ ਚੀਕਾਂ ਮਾਰਦਾ ਇੱਥੋਂ ਨੱਠਦਾ ਹੁੰਦਾ, ਉਹ ਤਮਾਸ਼ੇ ਦੇਖਦੇ ਹੁੰਦੇ ਵੀ ਰਹਿ ਪਿਆ ਕੋਠੀ 'ਚ ਰਹਿ ਭਾਈ, ਨੱਠਿਆ ਕਿਉਂ ਨਾ ਰਹਿ। ਕਹਿੰਦੇ ਤੁਹਾਡੇ ਨਾਲ ਮਸ਼ਕਰੀ ਕਰੀ ਸੀ ਉਹਨਾਂ ਨੇ।
ਪਰ ਤੁਸੀਂ ਜਪ ਤਪ ਵਾਲੇ ਹੋ, ਕੋਈ ਐਸੀ ਕਲਾਮ ਪੜ੍ਹੀ ਹੈ ਮੇਰਾ ਬਲ ਨਹੀਂ ਚੱਲ ਰਿਹਾ ਕਿਸੇ ਦੇ ਉੱਤੇ। ਕੀਰਤਨ ਸੋਹਲਾ ਪੜ੍ਹ ਕੇ ਪੈ ਗਏ ਨਾ, ਬਲ ਕੀ ਚੱਲਣਾ, ਕਿਲਾ ਹੋ ਗਿਆ। ਉਸ ਵੇਲੇ ਮੈਂ ਕਹਿੰਦਾ ਸਾਰਾ ਬਲ ਲਾ ਕੇ ਹਾਰ ਕੇ ਤੁਹਾਡੇ ਚਰਨੀ ਆਇਆ, ਮੇਰਾ ਆਧਾਰ ਕਰੋ, ਮੈਂ ਬੜਾ ਦੁਖੀ। ਮਹਾਂਪੁਰਸ਼ ਕਹਿਣ ਲੱਗੇ ਵੀ ਅਖੰਡ ਪਾਠ ਕਰਨਾ ਪੈਣਾ, ਕਿਉਂਕਿ ਗੁਰੂ ਦੀ ਬਾਣੀ ਦੇ ਵਿੱਚ ਬੇਅਥਾਹ ਫਲ ਹੈ ਜੇ ਸ਼ੁੱਧ ਅਖੰਡ ਪਾਠ ਕੀਤਾ ਜਾਵੇ। ਇਹਦੇ 'ਚ ਵੀ ਫਰਕ ਹੋਇਆ ਕਰਦਾ ਸ਼ੁੱਧ ਤੇ ਅਸ਼ੁੱਧ ਵਿੱਚ। ਗਲਤ ਹੋ ਜਾਵੇ, ਪਾਠੀ ਗਲਤ ਹੋਵੇ, ਨਿਤਨੇਮੀ ਨਾ ਹੋਵੇ, ਨਿੰਦਿਆ ਕਰਨ ਵਾਲਾ ਹੋਵੇ, ਚੁਗਲੀਆਂ ਕਰਨ ਵਾਲਾ ਹੋਵੇ, ਈਰਖਾ ਵਾਲਾ ਹੋਵੇ, ਉਹਦੇ ਅੰਦਰ ਲਿਵ ਨਾ ਲੱਗਣ ਕਰਕੇ ਪਾਠ ਦਾ ਫਲ ਬਾਣੀ ਚਾਰਜ ਨਹੀਂ ਹੁੰਦੀ। ਜਿਵੇਂ ਬੈਟਰੀ ਤਾਂ ਹੈਗੀ, ਚਾਰਜ ਕਰੇ ਤੇ ਕਰੰਟ ਦਿੰਦੀ ਹੈ, ਐਵੇਂ ਜਿਵੇਂ ਸਾਡੇ ਮੁਖ ਤੇ ਹਿਰਦੇ ਦੇ ਨਾਲ ਬਾਣੀ ਰਲ ਕੇ ਕਰੰਟ ਦਿੰਦੀ ਹੈ। ਸੰਤਾਂ ਸ਼ਕਤੀਆਂ ਕਿਉਂ ਹੁੰਦੀਆਂ? ਕਿਉਂਕਿ ਉਹ ਬਾਣੀ ਸਾਕਾਰ ਕਰ ਲੈਂਦੇ। ਸੋ ਕਹਿਣ ਲੱਗੇ ਵੀ ਅਸੀਂ ਅਖੰਡ ਪਾਠ ਕਰਾ ਦਿੰਦੇ ਹਾਂ, ਪਰ ਮਾਇਆ ਸਾਡੇ ਕੋਲ ਹੈ ਨਹੀਂ ਪ੍ਰੇਮੀਆਂ। ਕਹਿੰਦਾ ਮਾਇਆ ਦਾ ਕੋਈ ਦੇਲੀ ਪੁੱਟ ਲੋ, ਮਾਇਆ ਹੀ ਮਾਇਆ। ਇੱਕ ਦੇਲੀ ਪੁੱਟੀ, 500 ਰੁਪਈਆ ਨਿਕਲਿਆ ਆ। ਸੰਤ ਕਹਿਣ ਲੱਗੇ ਵੀ ਦੇਖ ਪ੍ਰੇਮੀਆਂ, ਅਸੀਂ ਅਖੰਡ ਪਾਠ ਕਰਾਵਾਂਗੇ, ਦੇਗ ਰੱਖਾਂਗੇ, ਜੇ ਤਾਂ ਤੂੰ ਚੱਕ ਕੇ ਲੈ ਗਿਆ ਤਾਂ ਤਾਂ ਸਮਝ ਲਾਂਗੇ ਵੀ ਤੇਰੀ ਮੁਕਤੀ ਹੋ ਗਤੀ ਹੋ ਗਈ, ਜੇ ਨਾ ਚੱਕਿਆ ਫਿਰ ਅਸੀਂ ਇੱਕ ਦਿਨ ਠਹਿਰਾਂਗੇ, ਸਾਨੂੰ ਦੱਸ ਦੇ। ਇਸੇ ਤਰ੍ਹਾਂ ਕੀਤਾ ਗਿਆ। ਪਾਠ ਦੇ ਬਾਅਦ ਪ੍ਰਸ਼ਾਦ ਰੱਖਿਆ ਕੌਲੀ 'ਚ ਪਾ ਕੇ, ਇੰਤਜ਼ਾਰ ਕਰਦੇ ਰਹੇ, ਪ੍ਰਸ਼ਾਦ ਗਿਆ ਨਾ ਕਿਤੇ। ਰਾਤ ਨੂੰ ਫੇਰ ਆ ਗਿਆ, ਕਹਿੰਦਾ ਲੇਕਿਨ ਸੋਹਣਾ ਹੋਇਆ ਹੋਇਆ। ਕਹਿੰਦੇ ਤੂੰ ਪ੍ਰੇਮੀਆਂ ਤੇਰਾ ਕੁਝ ਬਣਿਆ? ਕਹਿੰਦਾ ਮਹਾਰਾਜ ਮੇਰਾ ਰੂਪ ਤਾਂ ਹੋ ਗਿਆ ਠੀਕ ਪਾਠ ਦੇ ਨਾਲ, ਦੁੱਖ ਵੀ ਮੇਰਾ ਸਾਰਾ ਘਟ ਗਿਆ, ਲੇਕਿਨ ਮੇਰੀ ਗਤੀ ਨਹੀਂ ਹੋਈ। ਕਹਿੰਦੇ ਕਿਉਂ? ਕਹਿੰਦੇ 12 ਤੋਂ 2 ਜਿਹੜਾ ਪਾਠੀ ਸੀ ਉਹ ਸ਼ੁੱਧ ਸੀ, ਉਸ ਵੇਲੇ ਇਸ਼ਨਾਨ ਨਹੀਂ ਸੀ ਉਹਨੇ ਕਰਿਆ। ਬੁਲਾ ਕੇ ਪੁੱਛਿਆ, ਕਹਿੰਦਾ ਹਾਂ ਜੀ ਭੁੱਲ ਹੋ ਗਈ। ਕਹਿੰਦੇ ਤੈਂ ਬੜਾ ਮਾੜਾ ਕੰਮ ਕਰਿਆ। ਹੁਣ ਫੇਰ? ਕਹਿੰਦਾ ਮਹਾਰਾਜ ਹੋਰ ਦੇਲੀ ਪੱਟ ਲਓ, ਉੱਥੋਂ ਮਾਇਆ ਕੱਢ ਲਓ। ਦੇਲੀ ਪੱਟੀ, ਮਾਇਆ ਕੱਢ ਲਈ ਤੇ ਉਹਦੇ ਬਾਅਦ ਅਖੰਡ ਪਾਠ ਜਦ ਕਰਿਆ, ਪ੍ਰਸ਼ਾਦ ਲੈ ਗਿਆ ਤੇ ਗਤੀ ਹੋ ਗਈ। ਸੋ ਮਤਲਬ ਇਹ ਹੈ ਕਿ ਮਾਇਆ ਵਾਸ਼ਨਾ ਜਿਹੜੀ ਹੈ ਪ੍ਰਾਪਰਟੀ ਦੀ, ਆਦਮੀ ਨੂੰ ਪ੍ਰੇਤ ਬਣਾਉਂਦੀ ਹੈ। ਮਹਾਰਾਜ ਕਹਿਣ ਲੱਗੇ ਦੇਖੋ ਪ੍ਰੇਮੀਓ, ਤੁਸੀਂ ਬਾਕੀ ਤਪ ਕਰ ਲਓਗੇ, ਵਾਸ਼ਨਾ ਕਿਵੇਂ ਮਾਰੋਗੇ? ਵਾਸ਼ਨਾ ਦਾ ਜਦ ਅੰਦਰ ਖੋਜ ਕਰੋਗੇ, ਹੁਕਮ ਚਾਹੋਗੇ, ਫੇਰ ਇਹ ਵਾਸ਼ਨਾਵਾਂ ਮਰਦੀਆਂ ਨੇ। ਸੋ ਤੁਹਾਡਾ ਜਿਹੜਾ ਤਪ ਹੈ, ਜਿਹੜਾ ਤੁਸੀਂ ਕਰਦੇ ਰਹੇ ਹੋ ਤਾਮਸੀ ਤਪ, ਉਹਨੇ ਫਲ ਨਹੀਂ ਦਿੱਤਾ। ਤੁਸੀਂ ਰਾਜਸੀ ਤੇ ਸ਼ਾਂਤਕੀ ਤਪ ਕਰੋ। ਤਪ ਜੋ ਤਾਮਸੀ ਸਰਮ ਬਹੁ ਦੇਹੀ, ਗਿਆਨ ਪ੍ਰਾਪਤ ਹੋਏ ਨਾ ਕੇਹੀ। ਇਹਦੇ ਨਾਲ ਗਿਆਨ ਨਹੀਂ ਪ੍ਰਾਪਤ ਹੋਇਆ ਕਰਦਾ ਤਾਮਸੀ ਤਪ ਨਾਲ।
ਕਥਾ ਕੀਰਤਨ ਪੜ੍ਹਨ ਸੁਣਨ ਤੇ ਦ੍ਰਿੜ ਉਪਾਸਨਾ ਹੋਤ ਗੁਰਨ ਤੇ। ਕਹਿੰਦੇ ਜਦੋਂ ਸਾਤਕੀ ਤਪ ਕਰੋਗੇ, ਰਾਜਸੀ ਤਪ ਕਰੋਗੇ, ਉਸ ਵੇਲੇ ਕਥਾ ਕਰੋਗੇ, ਕੀਰਤਨ ਸੁਣੋਗੇ, ਬਾਣੀ ਪੜ੍ਹੋਗੇ, ਬਾਣੀ ਸੁਣੋਗੇ, ਫੇਰ ਤੁਹਾਡੇ ਅੰਦਰ ਗੁਰੂ ਦਾ ਸਰੂਪ ਦ੍ਰਿੜ ਹੋ ਕੇ ਗੁਰੂ ਨਾਲ ਪਿਆਰ ਪੈ ਜਾਏਗਾ। ਗੁਰੂ ਦਾ ਸਰੂਪ ਤੁਹਾਡੇ ਅੰਦਰ ਦ੍ਰਿੜ ਹੋ ਕੇ ਪ੍ਰਕਾਸ਼ ਪੈਦਾ ਕਰ ਦੇਗਾ। ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ, ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ। ਉਹ ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ, ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ। ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ, ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ।